ਹੈਲੋ ਜੀ, welcome ਆ ਜੀ ਤੁਹਾਡਾ ਮੇਰੇ ਚੈਨਲ ਦੇ ਉੱਪਰ। ਤੇ ਅੱਜ ਆਪਾਂ ਗੱਲ ਕਰਦੇ ਹਾਂ ਤੁਹਾਡੇ ਨਾਲ ਮੋਢੇ ਦੀ ਕਾਟ ਦੀ। ਤੇ ਇਹ ਹੈਗਾ ਆਪਣੇ ਕੋਲੇ ਕਾਟਨ ਦਾ ਸੂਟ ਜੀ, ਤੇ ਇਹਨੂੰ ਆਪਾਂ ਫੋਲਡ ਕਰਕੇ ਜਿੰਨਾ ਘੇਰਾ ਰੱਖਣਾ ਸੀ ਰੱਖ ਲਿਆ। ਤੇ ਇਹਦੇ ਫਲਾਵਰ ਚੈੱਕ ਕਰ ਲਏ ਜੀ, ਸਾਰੇ ਉੱਪਰ ਨੂੰ ਜਾਂਦੇ ਸੀਗੇ। ਆਪਾਂ ਕੱਟ ਕੇ ਇੱਥੋਂ ਇਹਨੂੰ ਦੋ ਹੀ ਥਾਈਂ ਕਰ ਲਿਆ, ਇਹ ਅੱਡੋ ਅੱਡ ਇਹਦੇ ਹਿੱਸੇ ਬਣ ਗਏ ਅਗਲੇ ਪਿਛਲੇ ਪਾਰਟ ਦੇ। ਤੇ ਚਲੋ ਜੀ, ਆਪਾਂ ਗੱਲ ਕਰਦੇ ਹਾਂ ਮੋਢੇ ਦੀ ਕਾਟ ਦੀ। ਤੇ ਮੋਢੇ ਦੀ ਕਾਟ 22 ਇੰਚ ਬ੍ਰੈਸਟ ਵਾਲਿਆਂ ਦੀ ਕਾਟ ਆ ਜੀ ਇਹ। ਤੇ ਗਲਾ ਛੋਟਾ, ਜਦੋਂ ਗਲਾ ਛੋਟਾ ਹੋਵੇ ਉਦੋਂ ਤੀਰਾ ਵੱਡਾ ਰੱਖਣਾ ਪੈਂਦਾ, ਤੇ ਜਦੋਂ ਗਲਾ ਵੱਡਾ ਹੋਵੇ ਤੇ ਉਦੋਂ ਤੀਰਾ ਛੋਟਾ ਰੱਖਣਾ ਪੈਂਦਾ। ਇਹਦਾ ਆਪਾਂ ਗਲਾ ਛੋਟਾ ਬਣਾਉਣਾ, ਮੀਡੀਅਮ ਸਾਈਜ਼ ਆ, ਤੇ ਇਹਦੇ ਵਾਸਤੇ ਆਪਾਂ 8 ਇੰਚ ਰੱਖਣਾ ਜੀ ਤੀਰਾ। ਇੱਥੋਂ 8 ਇੰਚ ਇੱਥੋਂ ਤੀਰਾ ਰੱਖ ਲੈਣਾ ਤੇ 8 ਇੰਚ ਇਹਦਾ ਮੋਢਾ ਨੀਚੇ ਨੂੰ ਆਪਾਂ ਰੱਖ ਲਿਆ। ਇੱਥੋਂ ਵੀ ਤੁਸੀਂ ਮਿਣ ਸਕਦੇ ਆ, ਕਿਉਂਕਿ ਵੀ ਉੱਪਰੋਂ ਕਈ ਵਾਰ ਨੀਚੇੋਂ ਆ ਕੇ ਘੱਟ ਜਾਂਦਾ। ਤੇ ਇਹਦੀ 22 ਇੰਚ ਹੈਗੀ ਆ ਬ੍ਰੈਸਟ, ਜਾਣੀ ਕਿ ਇੱਥੋਂ, ਤੇ 22 ਦਾ ਆਪਾਂ 2 ਸੂਤ ਉੱਪਰ ਰੱਖਿਆ ਇਹਦਾ। ਤੇ ਇੱਥੋਂ ਆਪਾਂ 2 ਇੰਚ ਨੀਚੇ ਨੂੰ ਕਰਕੇ ਤੇ 7 ਇੰਚ, 7.5 ਇੰਚ ਤੱਕ ਇੱਥੇ ਕਮਰ ਤੱਕ ਦੀ ਆਪਾਂ ਕਾਟ ਪਾ ਲਾਂਗੇ। ਪਰ ਠੀਕ ਹੈ ਜੀ, ਆਪਾਂ ਮੋਢੇ ਦੀ ਗੱਲ ਕਰਦੇ ਹਾਂ, ਆਪਾਂ 8 ਇੰਚ ਕੱਟਿਆ ਇਹਦਾ ਮੋਢਾ ਕੱਟਣਾ। ਇਹਦੇ ਵਾਸਤੇ ਆਪਾਂ ਇੱਥੋਂ ਪਾਵਾਂਗੇ 1.5 ਇੰਚ ਦੀ ਕਾਟ ਟੇਢੀ। ਤੇ ਇੱਥੋਂ ਆਪਾਂ 2 ਇੰਚ ਤੋਂ ਲੈ ਕੇ ਜਾਂ 2.5 ਤੱਕ, 2.5 ਇੰਚ ਤੱਕ ਜਿਹੜਾ ਹੈਗਾ ਜੀ ਮੋਢਾ ਆਪਾਂ ਜਦੋਂ ਇੱਥੋਂ ਕੱਟਣ ਲੱਗੇ, ਆਪਾਂ ਨੇੜੇ ਕਰ ਲੈਂਦੇ ਥੋੜ੍ਹਾ ਜਿਹਾ ਕੈਮਰਾ। ਇੱਥੋਂ ਜਦੋਂ ਆਪਾਂ ਕੱਟਿਆ ਇਹਦੀ ਕਾਟ ਇੱਥੋਂ ਇਸ ਤਰ੍ਹਾਂ ਹੀ ਗੋਲ ਨਹੀਂ ਲੈ ਕੇ ਆਉਣੀ ਜੀ। ਇੱਥੋਂ 2.5 ਤੋਂ 3 ਇੰਚ ਤੱਕ ਆਪਾਂ ਬਿਲਕੁਲ ਸਿੱਧਾ ਰੱਖਣਾ ਇਹਨੂੰ। ਇਸ ਤਰ੍ਹਾਂ ਆਪਾਂ ਜਿੱਥੋਂ ਤੀਰਾ ਲਾਇਆ ਨਾ, ਬਿਲਕੁਲ ਇਹਨੂੰ ਸਿੱਧਾ ਕਰ ਲਾਂਗੇ, ਬਿਲਕੁਲ ਇਹਨੂੰ ਸਿੱਧਾ ਕਰ ਲਾਂਗੇ ਇਸ ਤਰ੍ਹਾਂ ਕਰਕੇ ਜੀ। ਤੇ ਇੱਥੋਂ ਬਾਅਦ ਚ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਗਲਾਈ ਦੇ ਦੇ ਕੇ ਨਾ, ਜਿੱਥੇ ਆਪਣੀ ਇੱਧਰ ਫਿਟਿੰਗ ਦੀ ਨਿਸ਼ਾਨੀ ਆ, ਇੱਥੋਂ ਆਪਾਂ ਗਲਾਈ ਸਟਾਰਟ ਕਰਦੇ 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 ਆ 1.5 ਇੰਚ ਦੇ ਕੋਲ ਦੀ ਲਿਜਾਂਦੇ ਲਿਜਾਂਦੇ ਇੱਥੇ ਆਪਾਂ ਇਹਨੂੰ ਨਾਲ ਮੇਲ ਦਾਂਗੇ। ਇੱਥੋਂ ਇਹ ਕਾਟ ਮਤਲਬ ਕਿ ਐਂ ਨਹੀਂ ਲੈ ਕੇ ਜਾਣੀ ਇਹ ਟੇਢੀ, ਜਾਣੀ ਕਿ ਮਤਲਬ ਕਿ ਇੱਥੋਂ ਐਂ ਕਰਕੇ ਆਪਾਂ ਐਂ ਵੀ ਨਹੀਂ ਕੱਟਣੀ ਗੀ। ਇੱਥੋਂ ਜੇਕਰ ਤੁਸੀਂ ਸਿੱਧੀ ਰੱਖੋਗੇ, ਤੁਹਾਡੇ ਕਦੇ ਵੀ ਗਲੇ 'ਚ ਵਲ ਨਹੀਂ ਪੈਂਦਾ ਗਾ। ਜ਼ਿਆਦਾਤਰ ਜਦੋਂ ਆਪਾਂ ਸਿੱਧਾ ਕਰਦੇ ਨਾ ਤਾਂ ਬੈਕ ਗਲੇ 'ਤੇ ਇਹ ਜਾਂ ਇੱਥੇ ਗਲੇ 'ਤੇ ਵਲ ਪੈਣ ਲੱਗ ਜਾਂਦਾ ਵਾ। ਇਸ ਤਰ੍ਹਾਂ ਕਰਕੇ ਆਪਾਂ ਇਹਦੀ ਇੱਥੋਂ ਗਲਾਈ ਦੇਣੀ ਸਟਾਰਟ ਕਰਾਂਗੇ। ਇਹਦੀ 1.5 ਇੰਚ ਤੋਂ ਲਾ ਕੇ ਇਸ ਤਰ੍ਹਾਂ ਕਰਕੇ ਇਹਦੀ ਗਲਾਈ ਦੇ ਕੇ ਆਪਾਂ ਇਹ ਅਗਲਾ ਪਿਛਲਾ ਪਹਿਲਾਂ ਪਾਰਟ ਇਕੱਠਾ ਕੱਟ ਲਾਂਗੇ, ਬੈਕ ਸਾਈਡ ਦਾ ਵੀ ਤੇ ਫਰੰਟ ਸਾਈਡ ਦਾ ਵੀ। ਉਸ ਤੋਂ ਬਾਅਦ ਜੀ ਆਉਂਦੀ ਆ ਗੱਲ, ਆਪਾਂ ਕਰਦੇ ਆਂ ਵੀ ਇੱਥੋਂ ਕਾਟ ਦੀ। ਇੱਥੋਂ ਕਾਟ ਤੁਸੀਂ ਇੰਚ, ਪੌਣਾ ਇੰਚ ਤੱਕ, ਜਿੱਥੋਂ ਤੱਕ ਆਪਾਂ ਗਲਾ ਕੱਟਣਾ, ਜਿਵੇਂ ਗਲਾ ਆਪਣਾ ਇੱਥੇ ਹੋਊਗਾ 2.5 ਇੰਚ ਦਾ ਗਲਾ ਆਪਣਾ ਆਮ ਹੁੰਦਾ, ਮਤਲਬ ਕਿ 2.5 ਇੰਚ ਦਾ ਗਲਾ ਆਪਾਂ ਇੱਥੋਂ ਕੱਟਾਂਗੇ, ਉੱਥੋਂ ਤੱਕ ਇਹਦੀ ਕਾਟ ਇੰਚ ਤੋਂ ਜਿਹੜੀ ਹੈਗੀ ਆ ਇਹ ਇਸ ਤਰ੍ਹਾਂ ਕਰਕੇ ਆਪਾਂ ਪਾ ਦਾਂਗੇ।
ਲਓ ਜੀ, ਆਪਾਂ 2.5 ਇੰਚ ਦੀ ਇੱਥੋਂ ਨਿਸ਼ਾਨੀ ਗਲੇ ਦੀ ਲਾ ਕੇ ਇੱਥੋਂ ਆਪਾਂ ਕਾਟ ਸਟਾਰਟ ਕਰਤੀ ਹੈ। ਤੇ ਇਹ ਮਤਲਬ ਕਿ ਵੀ ਆਪਣਾ 22 ਇੰਚ ਬ੍ਰੈਸਟ ਵਾਸਤੇ ਜੀ 9.5 ਤੋਂ ਘੱਟ ਗਲਾ ਮੋਢਾ ਨਹੀਂ ਹੋਣਾ ਚਾਹੀਦਾ। ਮੋਢੇ ਦੀ ਕਾਟ ਦੀ ਆਪਾਂ ਤੁਹਾਨੂੰ ਇਸ ਕਰਕੇ ਨੌਲੇਜ ਦੇ ਰਹੇ ਹਾਂ ਵੀ ਜੇਕਰ ਆਪਣਾ ਮੋਢਾ ਛੋਟਾ ਹੋਊਗਾ, ਆਪਣੀ ਫਿਟਿੰਗ ਨਹੀਂ ਸਹੀ ਆਉਣੀ ਤੇ ਆਪਾਂ ਨੂੰ ਮੋਢਿਆਂ ਤੋਂ ਤੰਗ ਹੋਊਗਾ। ਇਸ ਲਈ 9.5 ਇੰਚ ਮੋਢੇ ਦੀ ਇੱਥੋਂ ਕਾਟ ਹੋਣੀ ਚਾਹੀਦੀ, 9.5 ਇੰਚ ਮੋਢਾ ਹੋਣਾ ਜ਼ਰੂਰੀ ਹੈ ਜੀ। ਹੁਣ ਆਪਾਂ ਇਹਨੂੰ ਕਰ ਦਿੰਨੇ ਆ ਕਟਿੰਗ। ਕਟਿੰਗ ਕਰਕੇ ਆਪਾਂ ਤੁਹਾਨੂੰ ਫਰੰਟ ਸਾਈਡ ਵਾਲੀ ਲਾਉਣੀ ਦੱਸਦੇ ਆ ਕਿਸ ਤਰ੍ਹਾਂ ਲਾਈ ਜਾਂਦੀ ਹੈ ਸੀਨ। ਇਹ ਦੋਵੇਂ ਪੱਲਿਆਂ ਦਾ ਕੱਟਿਆ ਗਿਆ ਜੀ। ਹੁਣ ਆਪਾਂ ਫਰੰਟ ਵਾਲਾ ਕੋਈ ਵੀ ਉੱਪਰ ਰੱਖ ਲੈ ਲਓ ਤੁਸੀਂ, ਨੀਚੇ ਵਾਲਾ ਫਰੰਟ ਕਰ ਲਓ ਜਾਂ ਫਰੰਟ ਵਾਲਾ ਫਰੰਟ ਹੀ ਰਹਿਣ ਦਿਓ। ਇੱਥੋਂ ਲੈ ਕੇ ਇਹਦੀ ਇੰਚ ਤੋਂ 1.5 ਇੰਚ, ਇੱਥੇ ਇੰਚ ਬਣਦਾ, ਇੱਥੋਂ ਹੀ ਸਟਾਰਟ ਕਰਕੇ ਇਹਦੀ ਆਪਾਂ ਕਾਟ ਪਾ ਦਾਂਗੇ। ਉਹ ਵੀ ਇੱਥੋਂ ਤੀਕ ਜਿੱਥੇ ਆਪਣਾ 2.5 ਇੰਚ ਇੱਥੋਂ ਤੀਕ ਆਇਆ ਉੱਥੋਂ ਤੀਕ ਹੀ ਲੈ ਕੇ ਜਾਣੀ ਹੈ, ਉੱਪਰ ਤੱਕ ਆਪਾਂ ਨਹੀਂ ਲੈ ਕੇ ਜਾਣੀ। ਇਸ ਤਰ੍ਹਾਂ ਕਰਕੇ ਪਾਤੀ ਤਾਂ ਇਸ ਤਰ੍ਹਾਂ ਕਰਕੇ ਤੁਸੀਂ ਕਾਟ ਪਾਓਗੇ ਨਾ, ਇਹ ਜਾਣੀ ਕਿ ਵੀ ਜੇਕਰ ਤੁਹਾਡਾ ਗਲਾ ਹੈਗਾ ਮਤਲਬ ਕਿ ਛੋਟਾ ਤਾਂ ਤੀਰਾ ਵੱਡਾ ਰੱਖਣਾ ਪਊਗਾ। ਜੇਕਰ ਆਪਾਂ ਵੱਡਾ ਗਲਾ ਰੱਖਦੇ, ਜਾਣੀ ਕਿ ਬਾਹਲਾ ਡੀਪ ਵੀ ਨਹੀਂ, ਠੀਕ ਜਿਹਾ ਰੱਖਦੇ ਹਾਂ, ਤਾਂ ਆਪਾਂ ਨੂੰ 6.5 ਇੰਚ ਤੱਕ ਤੀਰਾ ਬਹੁਤ ਹੈ। ਇਹਦਾ ਆਪਣਾ ਗਲਾ ਛੋਟਾ ਕਰਕੇ ਆਪਾਂ ਇਹਦਾ 8 ਇੰਚ ਤੀਰਾ ਜਾਣੀ ਕਿ 16 ਇੰਚ ਰੱਖਿਆ, ਨਹੀਂ 13 ਇੰਚ, 12-13 ਇੰਚ ਤੀਰਾ ਬਹੁਤ ਹੁੰਦਾ। ਇਸ ਤਰ੍ਹਾਂ ਤੁਸੀਂ ਕਾਟ ਪਾ ਕੇ ਕੱਟੋਗੇ ਨਾ ਕਮੀਜ਼ ਨੂੰ ਤੇ ਤੁਹਾਡੀ ਕਦੇ ਵੀ ਫਿਟਿੰਗ ਖਰਾਬ ਨਹੀਂ ਹੋਊਗੀ, ਫਿਟਿੰਗ ਵਧੀਆ ਬਣੂਗੀ। ਆਪਾਂ ਸਿਰਫ ਤੁਹਾਨੂੰ ਡਿਟੇਲ ਦਿੰਦੇ ਹਾਂ ਮੋਢੇ ਦੀ ਕਾਟ ਬਾਰੇ। ਹੁਣ ਆਪਾਂ ਚੱਕ ਕੇ ਜੀ ਆਪਾਂ ਇਹਦੀ ਫਰੰਟ ਵਾਲੀ ਸਾਈਡ ਦੀ ਵੀ ਦੋ ਪੱਲੇ ਚੱਕਾਂਗੇ, ਕਿਉਂਕਿ ਇਹ ਵੱਖੋ ਵੱਖਰੇ ਇਹਨਾਂ ਦਾ ਪ੍ਰਿੰਟ ਜਾਂਦਾ ਸੀਗਾ ਤਾਂ ਨੂੰ ਤੇ ਆਪਾਂ ਨੂੰ ਕੱਟਣਾ ਪਿਆ ਵਿਚਾਲਿਓਂ। ਤੇ ਹੁਣ ਆਪਾਂ ਇਹਦੀ ਪਾ ਦਾਂਗੇ ਇੱਥੋਂ ਰੱਖ ਕੇ ਇਸੇ ਤਰ੍ਹਾਂ ਹੀ ਨਾਲ ਹੀ ਕਾਟ, ਪਹਿਲੀਆਂ 'ਚ ਹੀ ਕਾਟ ਪਾ ਦਾਂਗੇ ਜੀ। ਫਿਰ ਆਪਾਂ ਨੂੰ ਦੁਬਾਰਾ ਜਦੋਂ ਆਪਾਂ ਸਿਉਣ ਬੈਠੇ ਕਾਟ ਨਹੀਂ ਪਾਉਣੀ ਪੈਂਦੀ। ਲਓ ਜੀ, ਇਸ ਤਰ੍ਹਾਂ ਕਰਕੇ ਆਪਾਂ ਫਰੰਟ ਸਾਈਡ ਦੀ ਇੰਨੀ ਕਾਟ ਪਾਤੀ ਹੈ ਤੇ ਇੱਥੋਂ ਆਪਾਂ ਆਹ ਵਾਲੀ ਚੀਜ਼ ਦੀ ਵੀ ਕਾਟ ਪਾ ਕੇ ਗਲੇ ਤੱਕ ਲੈ ਜਾਣੀ। ਜਿਹੜੀ ਆਹ ਡੀਪ ਕਾਟ ਤੁਸੀਂ ਪਾਓਗੇ ਉੱਪਰਲੀ, ਤੁਹਾਡਾ ਗਲਾ ਪਛਾਣ ਨੂੰ ਨਹੀਂ ਜਾਂਦਾ ਜੀ। ਕਈ ਤਾਂ ਇਹ ਵੱਡਾ ਛੋਟਾ ਵੀ ਕਰ ਲੈਂਦੇ ਆ, ਜਾਣੀ ਕਿ ਉੱਪਰਲੇ ਨੂੰ ਕੱਟਤਾ ਤੇ ਜਦੋਂ ਇੱਧਰਲਾ ਫਰੰਟ ਵਾਲਾ ਘੱਟ ਕੱਟਿਆ ਤੇ ਆਹ ਆ ਕੇ ਐਂ ਜੁੜਿਆ ਤੇ ਫਿਰ ਪਿਛਲਾ ਗਲਾ ਮੂਹਰ ਨੂੰ ਆ ਜਾਊ, ਪਿੱਛੋਂ ਮੂਹਰ ਨੂੰ ਆਉਂਦਾ ਵੀ ਕਮੀਜ਼ ਨਹੀਂ ਵਧੀਆ ਲੱਗਦਾ ਹੁੰਦਾ। ਇਸ ਤਰ੍ਹਾਂ ਤੁਸੀਂ ਜੇ ਇੱਥੋਂ ਡੀਪ ਰੱਖ ਕੇ ਕਾਟ ਇੱਥੋਂ ਤੱਕ ਲੈ ਜਾਓਗੇ ਨਾ, ਫਿਰ ਵੀ ਤੁਹਾਡਾ ਮੋਢਾ ਗਲਾ ਪਿੱਛੇ ਨੂੰ ਨਹੀਂ ਜਾਂਦਾ, ਖਿੱਚ ਨਹੀਂ ਪੈਂਦੀ। ਇਸ ਤਰ੍ਹਾਂ ਕਾਟ ਪਾ ਕੇ ਇਹ ਆਪਾਂ ਕੰਪਲੀਟ ਕਰਤਾ। ਇਹ ਸੀ ਮੋਢੇ ਦੀ ਕਾਟ।
ਤੇ ਆਪਾਂ ਇਹਦੇ ਬਾਰੇ ਪੂਰੀ ਆਪਦੇ ਜਾਣੇ ਪੂਰੀ ਡਿਟੇਲ ਦਿੱਤੀ ਹੈ। ਜੇਕਰ ਤੁਹਾਨੂੰ ਕਿਤੇ ਕੋਈ ਨਾ ਸਮਝ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਪੁੱਛ ਸਕਦੇ ਆ। ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਜ਼ਰੂਰ ਦੱਸਿਓ ਜੀ। ਲਾਈਕ ਸ਼ੇਅਰ ਦੇ ਨਾਲ ਨਾਲ ਹਾਈਪ ਡਨ ਵੀ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਆ। ਇਹ ਸੀ ਮੋਢੇ ਬਾਰੇ ਜਾਣਕਾਰੀ। ਤੇ ਇੱਥੋਂ ਵੀ ਆਪਾਂ ਫਿਟਿੰਗ ਦਾ ਵੀ 2-2.5 ਇੰਚ ਸਿੱਧਾ ਰੱਖ ਕੇ ਬਾਅਦ 'ਚ ਇਹਨੂੰ ਰੇਵ ਰੇਵ ਲਿਜਾ ਕੇ ਇਹਦੀ ਫਿਟਿੰਗ ਦੀ ਨਿਸ਼ਾਨੀ ਲਾਵਾਂਗੇ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਦਾ ਧੰਨਵਾਦ ਜੀ, ਜੋ ਇੰਨੀ ਵੀਡੀਓ ਨੂੰ ਸਪੋਰਟ ਕਰਦੇ ਆ, ਦੇਖਦੇ ਆ। ਓਕੇ, ਬਾਏ ਜੀ।